ਹਾਏ ਵੇ ਰੱਬਾ, ਜੇ ਮੈਨੂੰ ਪਤਾ ਹੁੰਦਾ ਮੈਂ ਆਹ ਕੁੜੀ ਦਾ ਕਦੇ ਪੱਖ ਨਾ ਪੂਰਦੀ, ਇਹ ਦੋਨੋਂ ਤਾਂ ਜੰਮਦੀ ਓ ਮਰ ਜਾਂਦੀ।
ਮੈਨੂੰ ਤਾਂ ਇਹਦਾ ਪਹਿਲਾਂ ਹੀ ਪਤਾ ਸੀਗਾ ਵੀ ਇਹਨੇ ਕੋਈ ਨਾ ਕੋਈ ਖੱਟਣੀ ਖੱਟਣੀ ਹੈ। ਸਾਰੇ ਪਿੰਡ 'ਚ ਇਹਨੇ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ। ਹੁਣ ਕਿਹੜੇ ਕਿਹੜੇ ਲੋਕਾਂ ਦਾ ਮੂੰਹ ਫੜਾਂਗੇ ਆਪਾਂ?
ਕਿਹਦੇ ਕਿਹਦੇ ਤਾਨੇ ਮਿਹਣੇ ਸੁਣਨੇ ਪੈਣਗੇ, ਇਹ ਨਹੀਂ ਪਤਾ।
ਇਹਨੇ ਤਾਂ ਬੇਇੱਜ਼ਤੀ ਕਰਾ ਕੇ ਰੱਖਤੀ ਪਿੰਡ 'ਚ, ਬੇਇੱਜ਼ਤੀ।
ਕੀ ਹੋਇਆ? ਕੀ ਹੋਇਆ? ਕੀ ਹੋਇਆ? ਹਾਏ ਵੇ ਰੱਬਾ, ਹੁਣ ਮੈਂ ਕੀ? ਸੁਮਨ, ਸੁਮਨ, ਹੈਲੋ, ਹਾਂ, ਸੁਮਨ, ਸੁਮਨ, ਤੇਰੇ ਪਿਓ ਨੂੰ ਪਤਾ ਨਹੀਂ ਕੀ ਹੋ ਗਿਆ, ਛੇਤੀ ਆ ਜਾ। ਹਾਏ, ਬੋਲ ਪਾ। ਹਾਏ ਵੇ ਰੱਬਾ।
ਤੂੜੀ ਕਿਹੜਾ ਅੱਜ ਕੱਲ੍ਹ ਸੌਖੀ ਮਿਲਦੀ ਹੈਗੀ।
ਮੇਰੀ ਗੱਲ ਸੁਣਿਓ ਜੀ।
ਉਹ ਕੀ ਹੋ ਗਿਆ? ਕਾਹਤੋਂ ਸਾਹੂੰ ਸਾਹੀ ਹੋਈ ਫਿਰਦੀ ਐ?
ਉਹ ਬੀਬੀ ਜੀ ਦਾ ਫੋਨ ਆਇਆ ਸੀਗਾ, ਮੈਨੂੰ ਲੱਗਦਾ ਬਾਪੂ ਜ਼ਿਆਦਾ ਬਿਮਾਰ ਆ।
ਕਿਉਂ, ਕੀ ਹੋ ਗਿਆ ਬਾਪੂ ਜੀ ਨੂੰ?
ਪਤਾ ਨਹੀਂ ਜੀ, ਆਪਾਂ ਨੂੰ ਜਾਣਾ ਪੈਣਾ ਜਲਦੀ।
ਅੱਛਾ, ਚੱਲ ਕੋਈ ਗੱਲ ਨਹੀਂ, ਚੱਲ ਚੱਲਦੇ ਆਂ ਫਿਰ।
ਲੈ ਪਰਵੀਨ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਆਪਣਾ ਵਿਆਹ ਹੋ ਗਿਆ। ਪਰਵੀਨ, ਉਹ ਸੱਚ ਤੇਰਾ ਧਿਆਨ ਕਿੱਧਰ ਆ ਯਾਰ? ਮੈਂ ਤੇਰੇ ਨਾਲ ਗੱਲ ਕਰ ਰਿਹਾ।
ਹਾਂ ਹਾਂ, ਮੈਂ ਤੁਹਾਡੀ ਗੱਲ ਸੁਣ ਰਹੀ ਹਾਂ।
ਅੱਜ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਸੀ, ਮਸਾਂ ਤਾਂ ਆਪਣਾ ਵਿਆਹ ਹੋਇਆ।
ਹਾਂ।
ਤੂੰ ਯਾਰ ਪਰਵੀਨ ਮੈਨੂੰ ਗੱਲ ਦੱਸ, ਕੀ ਗੱਲ ਆ? ਮੈਨੂੰ ਤਾਂ ਖੁਸ਼ ਨਹੀਂ ਦਿਸ ਰਹੀ।
ਉਹ ਤਾਂ ਨਾ ਮੈਂ ਸੋਚ ਰਹੀ ਸੀਗੀ ਕਿ ਮੈਂ ਤਾਂ ਇੱਥੇ ਆ ਗਈ, ਵੀ ਮੰਮੀ ਹੋਰਾਂ ਦੇ ਦਿਲ ਤੇ ਕੀ ਬੀਤ ਰਹੀ ਹੋਣੀ।
ਯਾਰ ਇੰਨੀ ਕੁ ਗੱਲ ਦੀ ਟੈਨਸ਼ਨ ਲੈ ਰਹੀ ਹੈ ਤੈਂ? ਉਹ ਮਗਰ ਬਾਪੂ ਵੀ ਹੈਗਾ, ਨਾਲੇ ਉਹਨਾਂ ਨੇ ਉਹ ਵੀ ਤੇਰਾ ਵਿਆਹ ਕਰਨਾ ਹੀ ਸੀਗਾ, ਫਿਰ ਕੀ ਹੋ ਗਿਆ?
ਉਹ ਤਾਂ ਹੈ, ਮੈਨੂੰ ਨਹੀਂ ਲੱਗਦਾ ਕਿ ਅੱਗੇ ਤੋਂ ਬਾਅਦ ਮੇਰਾ ਉਸ ਘਰ ਦੇ ਵਿੱਚ ਕੋਈ ਰਿਸ਼ਤਾ ਰਹਿ ਗਿਆ, ਜਿਹੜੇ ਹਿਸਾਬ ਨਾਲ ਮੈਂ ਉੱਥੋਂ ਆਈ ਆਂਗੀ।
ਉਹ ਨਹੀਂ।
ਸੱਚ ਦੱਸਾਂ ਨਾ, ਮੇਰਾ ਦਿਲ ਨਹੀਂ ਸੀ ਕਰ ਰਿਹਾ ਕਿ ਵੀ ਮੈਂ ਉੱਥੋਂ ਆਵਾਂ।
ਉਹ ਨਹੀਂ, ਤੂੰ ਤਾਂ ਉਹੀ ਟੈਨਸ਼ਨ ਲਈ ਬੈਠੀ ਆ। ਨਾਲੇ ਕੋਈ ਵੀ ਮਾਂ ਪਿਓ ਆਪਣੇ ਧੀ ਪੁੱਤ ਦਾ ਮਾੜਾ ਨਹੀਂ ਸੋਚਿਆ ਕਰਦਾ। ਅੱਜ ਨਹੀਂ ਕੱਲ੍ਹ ਨੂੰ ਆਪਣੇ ਨਾਲ ਵਰਤਣ ਲੱਗ ਜਾਣਗੇ।
ਸੱਚੀ ਵਰਤਣ ਲੱਗ ਜਾਣਗੇ ਉਹ?
ਉਹ ਯਾਰ ਹਾਂ, ਨਾਲੇ ਇੰਨੀ ਕੁ ਸਮਝ ਤਾਂ ਹੈਗੀ ਆ ਉਹਨਾਂ ਨੂੰ ਯਾਰ, ਸਾਰੀ ਫਿਕਰ ਆ ਉਹਨਾਂ ਨੂੰ। ਚੱਲ 2-4 ਮਹੀਨੇ ਠਹਿਰ ਕੇ ਵਰਤਣ ਲੱਗ ਜਾਣਗੇ।
ਹਾਂ, ਇਹ ਤਾਂ ਹੈ, ਤੁਸੀਂ ਸਹੀ ਕਹਿੰਦੇ ਹੋ। ਵੈਸੇ ਮੇਰੀ ਮਾਂ ਨਾ ਮੇਰਾ ਬਹੁਤ ਕਰਦੀ ਹੈਗੀ।
ਚੱਲ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ ਸਾਰਾ ਕੁਝ ਸਹੀ ਹੋ ਜਾਊਗਾ। ਵੈਸੇ ਵੀ ਨਾ ਹੁਣ ਆਪਾਂ ਨੂੰ ਕੋਈ ਨਹੀਂ ਅਲੱਗ ਕਰ ਸਕਦਾ।
ਹਾਂ, ਇਹ ਤਾਂ ਹੈ। ਨਾਲੇ ਹੁਣ ਆਪਾਂ ਆਪਣੀ ਜ਼ਿੰਦਗੀ ਹੱਸ ਖੇਡ ਕੇ ਜਾਵਾਂਗੇ, ਕੋਈ ਨਹੀਂ ਆਪਾਂ ਨੂੰ ਅਲੱਗ ਕਰ ਸਕਦਾ।
ਉਹ ਤਾਂ ਹੈ। ਚਲੋ ਜਿਹੜਾ ਕੁਝ ਹੋਣਾ ਸੀ ਹੋ ਗਿਆ, ਪਰ ਦੇਖਿਓ ਕਿਤੇ ਤੁਸੀਂ ਮੇਰਾ ਸਾਥ ਨਾ ਛੱਡ ਦਿਓ।
ਉਹ ਕਿਵੇਂ ਦੀਆਂ ਗੱਲਾਂ ਕਰਦੀ ਆਂ ਕਮਲੀਏ, ਤੇਰੇ ਲਈ ਤਾਂ ਮੈਂ ਜਾਨ ਵੀ ਮਾਰਦਾ। ਨਾਲੇ ਤੈਨੂੰ ਪਰੀਆਂ ਵਾਂਗ ਰੱਖੂ, ਨਾਲੇ ਤੇਰੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਆਉਣਾ ਹੁੰਦਾ।
ਠੀਕ ਹੈ।
ਬਾਪੂ, ਬੀਬੀ ਜੀ, ਕੀ ਹੋਇਆ ਬਾਪੂ ਨੂੰ? ਬਾਪੂ, ਤੂੰ ਬੋਲਦਾ ਕਿਉਂ ਨਹੀਂ ਬਾਪੂ?
ਦੱਸ ਧੀਏ, ਹੁਣ ਨਹੀਂ ਤੇਰਾ ਬਾਪੂ ਕਦੇ ਵੀ ਬੋਲਦਾ ਆਪਣੇ ਨਾਲ।
ਨਹੀਂ ਨਹੀਂ ਬੀਬੀ ਜੀ, ਇਹ ਨਹੀਂ ਹੋ ਸਕਦਾ। ਇਸ ਦੁਨੀਆ ਦੇ ਵਿੱਚ ਮੇਰੇ ਬਾਪੂ ਤੋਂ ਬਿਨਾ ਮੇਰਾ ਕੌਣ ਆ? ਬਾਪੂ, ਤੂੰ ਉੱਠਦਾ ਕਿਉਂ ਨਹੀਂ? ਬਾਪੂ, ਦੇਖ ਤੇਰੀ ਧੀ ਤੇਰੇ ਕੋਲ ਆਈ ਆ, ਤੂੰ ਉੱਠਦਾ ਕਿਉਂ ਨਹੀਂ? ਬੀਬੀ ਜੀ, ਨਾਲੇ ਦੀਦੀ ਜੀ ਨਹੀਂ ਦਿਖ ਰਹੇ ਹੈਗੇ। ਮੈਨੂੰ ਲੱਗਦਾ ਬਾਜ਼ਾਰ ਦੇ ਵਿੱਚ ਲਹਿੰਗਾ ਲੈਣ ਗਏ ਹੋਣੇ। ਦੀਦੀ ਜੀ ਨੂੰ ਪਤਾ ਲੱਗ ਗਿਆ ਕਿ ਬਾਪੂ ਜੀ ਸਾਡੇ ਵਿੱਚ ਨਹੀਂ ਰਹੇ, ਉਹ ਤਾਂ ਜਿਉਂਦੇ ਜੀ ਹੀ ਮਰ ਜਾਣਗੇ।
ਹਾਏ ਵੇ ਰੱਬਾ, ਸਾਡੀਆਂ ਖੁਸ਼ੀਆਂ ਨੂੰ ਕਿਸ ਦੀ ਨਜ਼ਰ ਲੱਗ ਗਈ? ਕਿਤੇ ਤਾਂ ਇਹ ਘਰ 'ਚ ਖੁਸ਼ੀਆਂ ਵਾਲਾ ਮਾਹੌਲ ਸੀ, ਕਿਤੇ ਜਦ ਤੋਂ ਪ੍ਰਵੀਨ ਦੀ ਡੋਲੀ ਉੱਠਣੀ ਸੀ, ਉਹਦੀ ਜਗ੍ਹਾ ਤੇ ਅੱਜ ਬਾਪੂ ਦੀ ਅਰਥੀ ਉੱਠ ਰਹੀ ਹੈ।
ਬਸ ਸੁਮਨ, ਉਸ ਕਾਲ ਮੂੰਹੀ ਦਾ ਨਾ ਏਦੂੰ ਮੁੜ ਕੇ ਇਸ ਘਰ ਚ ਨਾਂ ਨਾ ਲੈ ਦਿਓ। ਇਹ ਸਭ ਕੁਝ ਹੋਇਆ ਹੀ ਉਹਦੀ ਵਜ੍ਹਾ ਨਾਲ ਹੈ।
ਕੀ? ਦੀਦੀ ਕਰਕੇ? ਪਰ ਹੋਇਆ ਕੀ ਬੀਬੀ ਜੀ?
ਇਹ ਹੋਣਾ ਕੀ ਸੀ, ਕਾਲੇ ਮੂੰਹ ਵਾਲੀ ਘਰੋਂ ਭੱਜ ਗਈ, ਉਸੇ ਕਰਕੇ ਤੇਰੇ ਪਿਓ ਨੂੰ ਅਟੈਕ ਆਇਆ।
ਬੀਬੀ ਜੀ, ਐਡੀ ਵੱਡੀ ਗੱਲ ਹੋ ਗਈ, ਤੁਸੀਂ ਸਾਨੂੰ ਦੱਸਿਆ ਵੀ ਨਹੀਂ।
ਦੱਸਦੀ ਕਿੱਥੋਂ, ਤੜਕੇ ਚਾਹ ਬਣਾਉਣ ਗਈ ਆ, ਜਾਂਦੀ ਨੂੰ ਉੱਥੇ ਹੈ ਨਾ ਇੱਕ ਚਿੱਠੀ ਮਿਲੀ ਹੈ। ਬਸ ਆ ਕੇ ਉਰੇ ਬੈਠੇ, ਤੇਰੇ ਪਿਓ ਨੂੰ ਅਟੈਕ ਆ ਗਿਆ।
ਬਾਪੂ ਜੀ, ਜੇ ਕੋਈ ਤੁਹਾਨੂੰ ਦੁੱਖ ਸੀ, ਤੁਸੀਂ ਖੁੱਲ੍ਹ ਕੇ ਤਾਂ ਦੱਸ ਦਿੰਦੇ। ਤੁਸੀਂ ਤਾਂ ਅੰਦਰ ਅੰਦਰ ਹੀ ਗਮ ਲੈ ਕੇ ਮਰ ਗਏ। ਤੁਸੀਂ ਤਾਂ ਮੈਨੂੰ ਆਪਦਾ ਪੁੱਤ ਸਮਝੇ ਹੀ ਨਹੀਂ।
ਚਲੋ ਕੋਈ ਨਾ ਭਾਈ, ਇਹ ਤਾਂ ਜੋ ਭਾਣਾ ਹੈ ਪੁੱਤ ਰੱਬ ਦਾ, ਆਪਾਂ ਨੂੰ ਮੰਨਣਾ ਪੈਣਾ। ਕੋਈ ਨਾ, ਸਬਰ ਕਰੋ।
ਚੱਲ ਕੱਪੜੇ ਵੀ ਸੁੱਕ ਗਏ, ਸਾਂਭ ਦਿੰਨੀ ਆ ਮੈਂ।
ਪ੍ਰਵੀਨਾ।
ਹਾਂਜੀ।
ਤੇ ਸੱਚ ਮੈਨੂੰ ਪੈਸੇ ਚਾਹੀਦੇ ਸੀ ਯਾਰ।
ਪੈਸੇ? ਹੁਣ ਤੁਸੀਂ ਪੈਸੇ ਕੀ ਕਰਨੇ ਆ?
ਉਹ ਯਾਰ, ਤੂੰ ਹਰੇਕ ਗੱਲ 'ਚ ਟੋਕਾ ਟਾਕੀ ਨਾ ਕਰਿਆ ਕਰ। ਤੈਨੂੰ ਮੈਂ ਬੰਦਿਆਂ ਵਾਂਗੂ ਕਹਤਾ ਪੈਸੇ ਦੇ ਦੇ। ਵਿਆਹ ਤੋਂ ਬਾਅਦ ਬੰਦੇ ਦੇ ਖਰਚੇ ਵੀ ਵੱਧਦੇ ਨੇ।
ਫਿਰ ਗੁੱਸੇ ਕਿਉਂ ਹੁੰਨੇ?
ਗੱਲਾਂ ਹੀ ਗੁੱਸੇ ਵਾਲੀਆਂ ਕਰਦੀ ਆਂ। ਬੰਦੇ ਨੂੰ ਸੌ ਕੰਮ ਹੁੰਦਾ, ਹਰੇਕ ਵਾਰੀ ਪੁੱਛਣਾ ਜ਼ਰੂਰੀ ਹੁੰਦਾ?
ਸ਼ੰਟੀ, ਕਿਵੇਂ ਦੀਆਂ ਗੱਲਾਂ ਕਰ ਰਿਹਾ ਤੂੰ? ਮੈਂ ਤੇਰੇ ਘਰ ਵਾਲੀ ਆ ਤੇ ਪੁੱਛ ਸਕਦੀ ਆ ਮੈਂ।
ਉਹ ਚੱਲ ਤੂੰ ਬਾਕੀ ਗੱਲਾਂ ਛੱਡ ਯਾਰ, ਮੈਨੂੰ ਪੈਸੇ ਲਿਆ ਕੇ ਦੇ।
ਲਿਆ ਦਿੰਨੀ ਆ।
ਸੁਮਨ, ਲੈ ਉੱਠ, ਰੋਟੀ ਖਾ ਲੈ।
ਨਹੀਂ, ਮੈਂ ਨਹੀਂ ਖਾਣੀ ਜੀ।
ਲੈ ਕਮਲੀਏ, ਕਹਿੰਦੀ ਮੈਂ ਨਹੀਂ ਖਾਣੀ। ਕਿੰਨਾ ਕੁ ਚਿਰ ਨਾ ਖਾਏਂਗੀ? ਐਵੇਂ ਤਾਂ ਤੂੰ ਬਿਮਾਰ ਹੋ ਜਾਏਂਗੀ।
ਨਹੀਂ ਜੀ, ਬਸ ਮੈਨੂੰ ਭੁੱਖ ਨਹੀਂ ਹੈਗੀ।
ਲੈ, ਕਹਿੰਦੀ ਭੁੱਖ ਨਹੀਂ ਹੈਗੀ। ਸੁਮਨ, ਗੱਲ ਸੁਣ, ਮੈਨੂੰ ਪਤਾ ਹੈ ਵੀ ਤੇਰੇ ਦਿਲ ਤੇ ਕੀ ਬੀਤ ਰਹੀ ਹੈ, ਪਰ ਹੁਣ ਰੋਟੀ ਪਾਣੀ ਤਾਂ ਖਾਣਾ ਹੀ ਪਊਗਾ।
ਨਹੀਂ ਜੀ, ਤੁਸੀਂ ਨਹੀਂ ਸਮਝ ਸਕਦੇ ਮੈਨੂੰ। ਤੁਹਾਨੂੰ ਪਤਾ ਇਸ ਜੱਗ ਤੇ ਮੇਰਾ ਬਾਪੂ ਤੋਂ ਬਿਨਾਂ ਕੋਈ ਨਹੀਂ ਸੀ। ਹੁਣ ਜਦੋਂ ਉਹ ਹੀ ਨਹੀਂ ਰਹੇ, ਉਹਨਾਂ ਨਾਲ ਹੀ ਸਾਰਾ ਦੁੱਖ ਸੁੱਖ ਸਾਂਝਾ ਕਰਦੀ ਸੀ ਮੈਂ ਆਪਣਾ, ਤਾਂ ਹੁਣ ਮੈਂ ਕੀ ਕਰਾਂ? ਮੇਰਾ ਤਾਂ ਜੀ ਕਰਦਾ ਕਿ ਮੈਂ ਵੀ ਬਾਪੂ ਕੋਲ ਚਲੀ ਜਾਵਾਂ।
ਚੁੱਪ, ਅੱਜ ਤਾਂ ਇਹ ਗੱਲ ਕਹਿਤੀ, ਅੱਗੇ ਤੋਂ ਨਾ ਕਹਿ ਦੀ। ਮੈਂ ਹੈਗਾ ਨਾ ਤੇਰਾ ਖਿਆਲ ਰੱਖਣ ਵਾਲਾ।
ਉਹ ਤਾਂ ਜੀ ਮੈਨੂੰ ਪਤਾ, ਤੁਸੀਂ ਤਾਂ ਹੈਗੇ ਹੋ ਮੇਰੇ ਕੋਲ, ਪਰ ਬੀਬੀ ਜੀ ਕੋਲ ਕੌਣ ਆ? ਉਹਨਾਂ ਕੋਲ ਤਾਂ ਕੋਈ ਵੀ ਨਹੀਂ ਰਿਹਾ।
ਚੱਲ ਮੇਰੀ ਗੱਲ ਸੁਣ, ਜੇ ਤੇਰਾ ਬੀਬੀ ਜੀ ਨੂੰ ਮਿਲਣ ਨੂੰ ਜੀ ਕਰਦਾ ਨਾ, ਚੱਲ ਆਪਾਂ ਜਾ ਆਵਾਂਗੇ, ਉਹਨਾਂ ਨੂੰ ਮਿਲ ਆਵਾਂਗੇ ਜਾ ਕੇ।
ਠੀਕ ਹੈ ਜੀ, ਚਲੋ ਆਪਾਂ ਬੀਬੀ ਜੀ ਕੋਲ ਜਾ ਆਉਂਦੇ ਹਾਂ।
ਚੱਲ ਠੀਕ ਹੈ, ਆਪਾਂ ਚੱਲਦੇ ਹਾਂ, ਪਰ ਪਹਿਲਾਂ ਐਂ ਕਰ, ਪਹਿਲਾਂ ਰੋਟੀ ਖਾ ਲੈ।
ਨਹੀਂ ਜੀ, ਆਪਾਂ ਜੀ ਬੀਬੀ ਜੀ ਕੋਲ ਹੀ ਜਾ ਕੇ ਖਾਵਾਂਗੇ ਇਕੱਠੇ ਰੋਟੀ।
ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਤੂੰ ਕਿਹੜਾ ਮੇਰੀ ਮੰਨਣੀ ਹੁੰਦੀ ਹੈਗੀ। ਚੱਲ ਹੋ ਜਾ ਤਿਆਰ ਫਿਰ ਜਲਦੀ।
ਰੰਗ ਨੇ ਕੁਦਰਤ ਦੇ, ਇਸ ਘਰ 'ਚ ਕਦੇ ਇੰਨੀਆਂ ਰੌਣਕਾਂ ਹੁੰਦੀਆਂ, ਹੁਣ ਆਹ ਇਕੱਲੀ ਬੈਠੀ ਆਂ ਡੰਗਰਾਂ ਵਾਂਗੂ। ਅੱਛਾ, ਜੋ ਵਾਹਿਗੁਰੂ ਨੂੰ ਮਨਜ਼ੂਰ ਹੈ।
ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ। ਨਾ ਤੁਸੀਂ ਅਚਾਨਕ ਕਿਵੇਂ ਆ ਗਏ ਬਿਨਾਂ ਦੱਸੇ ਹੀ?
ਬਸ ਬੀਬੀ ਜੀ, ਤੁਹਾਨੂੰ ਮਿਲਣ ਦਾ ਦਿਲ ਕਰਿਆ ਤਾਂ ਕਰਕੇ ਆ ਗਏ।
ਅੱਛਾ, ਆ ਰੋਂਦੀ ਕਿਉਂ ਆ ਫਿਰ?
ਕੁਛ ਨਹੀਂ ਬੀਬੀ ਜੀ, ਬਸ ਬਾਪੂ ਜੀ ਦੀ ਯਾਦ ਆ ਗਈ ਸੀ।
ਚੱਲ ਕੋਈ ਨਾ ਧੀਏ, ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਸੁਮਨ।
ਹਾਂਜੀ।
ਮੇਰੀ ਗੱਲ ਸੁਣ, ਮੈਨੂੰ ਪਤਾ ਹੈ ਇਹ ਟਾਈਮ ਬਹੁਤ ਔਖਾ ਹੈ, ਪਰ ਤੈਨੂੰ ਆਪਣੇ ਆਪ ਨੂੰ ਸੰਭਾਲਣਾ ਪੈਣਾ।
ਹਾਂਜੀ, ਉਹ ਤਾਂ ਹੈ।
ਨਾਲੇ ਸੁਮਨ, ਇੱਕ ਹੋਰ ਗੱਲ ਦੱਸ, ਤੂੰ ਮੰਮੀ ਜੀ ਨੂੰ ਬੀਬੀ ਜੀ ਕਿਉਂ ਕਹਿੰਦੀ ਹੈ?
ਉਹ ਤਾਂ ਮੈਂ ਦੱਸਦੀ ਆ ਭਾਈ, ਲੈ ਪਾਣੀ ਲੈ ਪਹਿਲਾਂ।
ਬਹਿ ਜਾ ਬੀਬੀ ਜੀ।
ਬਹਿ ਜਾ ਬੀਬੀ ਜੀ।
ਇਹ ਤਾਂ ਮੈਨੂੰ ਬੀਬੀ ਜੀ ਤਾਂ ਕਹਿੰਦੀ ਐ।
ਗਲਤੀ ਹੋ ਗਈ ਮਾਂ, ਅੱਗੇ ਤੋਂ ਧਿਆਨ ਰੱਖੂੰ।
ਨਾਲੇ ਮਾਂ ਮੂੰਹ ਜਿਹਾ ਨਾ ਮੈਨੂੰ ਨਾ ਕਹਿ ਕਰ, ਮੈਂ ਤੇਰੀ ਮਾਂ ਨਹੀਂ ਹੈਗੀ।
ਮਾਂ ਤਾਂ ਇਹ ਸਾਡੀ ਆ, ਤੂੰ ਤਾਂ ਨਾ ਬੀਬੀ ਜੀ ਕਹਿ ਕੇ ਬੁਲਾਇਆ ਕਰ।
ਸਹੀ ਕਿਹਾ। ਵੈਸੇ ਵੀ ਨਾ ਨੌਕਰਾਨੀਆਂ ਮਾਲਕਣ ਨੂੰ ਹਮੇਸ਼ਾ ਬੀਬੀ ਜੀ ਕਹਿ ਕੇ ਬੁਲਾਉਂਦੀਆਂ ਨੇ,
ਨਾ ਕਿ ਮਾਂ।
ਨੀ ਭੱਗ ਜਾ ਹੁਣ, ਕਿਵੇਂ ਖੜੀ ਐ ਡੁੰਨਾ ਵਾਂਗੂ, ਕਰ ਲੈ ਕੰਮ ਜਾ ਕੇ।
ਲੱਗੀ ਸਮਝ?
ਠੀਕ ਆ ਬੀਬੀ ਜੀ, ਜਾਨੀ ਆ।
ਦੇਖ, ਆਕੜ ਨਹੀਂ ਜਾਂਦੀ ਇਹਦੇ ਚੋਂ।
ਇੱਕ ਗੱਲ ਤਾਂ ਹੈ ਮਾਂ, ਦੇਖ ਪੂਰੀ ਉਂਗਲਾਂ ਤੇ ਨੱਚਦੀ ਐ।
ਨੱਚੂ ਕਿਉਂ ਨਹੀਂ, ਉਂਗਲਾਂ ਤਾਂ ਐਂ ਨੱਚੂ ਇਹ ਜਿੰਨਾ ਚਿਰ ਤੁਹਾਡੀ ਮਾਂ ਬੈਠੀ ਆ। ਮੈਂ ਵੀ ਪੁੱਤ ਸੁਮਨ ਤੇ ਬਹੁਤ ਜ਼ੁਲਮ ਕੀਤੇ ਨੇ, ਮੈਨੂੰ ਮਾਫ ਕਰ ਦੀ ਸੁਮਨ ਧੀਏ, ਮੈਂ ਤੇਰੇ ਨਾਲ ਚੰਗਾ ਵਿਵਹਾਰ ਨਹੀਂ ਕੀਤਾ। ਇਹ ਜੋ ਕੁਛ ਮੇਰੇ ਨਾਲ ਹੋ ਰਿਹਾ, ਇਹ ਸਭ ਮੇਰੇ ਕਰਮਾਂ ਦਾ ਫਲ ਹੈ।
ਨਹੀਂ ਨਹੀਂ ਬੀਬੀ ਜੀ, ਤੁਸੀਂ ਐਵੇਂ ਨਾ ਕਹੋ, ਜੋ ਹੋਣਾ ਸੀ ਹੋ ਗਿਆ। ਤੁਸੀਂ ਹੁਣ ਟੈਨਸ਼ਨ ਨਾ ਕਰੋ, ਅਸੀਂ ਤੁਹਾਡੇ ਨਾਲ ਆ।
ਮੈਂ
ਬੀਬੀ ਜੀ, ਸਮੇਂ ਦੀ ਗੱਲ ਹੁੰਦੀ ਹੈ ਕੋਈ।
ਚਲੋ ਛੱਡੋ ਬੀਬੀ ਜੀ, ਪਹਿਲਾਂ ਇਹ ਦੱਸੋ ਤੁਸੀਂ ਕੁਝ ਖਾਧਾ ਪੀਤਾ?
ਕਿੱਥੇ ਧੀਏ, ਮੇਰਾ ਕਿੱਥੇ ਕੁਛ ਖਾਣ ਨੂੰ ਜੀ ਕਰਦਾ ਕੱਲੀ ਦਾ, ਐਂ ਬੈਠੀ ਰਹਿੰਦੀ ਹਾਂ ਕਮਲਿਆਂ ਵਾਂਗੂ ਬਸ।
ਓਹੋ, ਚਲੋ ਬੀਬੀ ਜੀ, ਮੈਂ ਤੁਹਾਡੇ ਵਾਸਤੇ ਰੋਟੀ ਬਣਾ ਕੇ ਲਿਆਉਣੀ ਆ।
ਐਂ ਆ ਪੁੱਤ, ਜਿਹੀ ਜੀ ਬੰਦਾ ਕਰਦਾ ਉਹੀ ਜੀ ਭਰਦਾ ਤਾਂ ਹੈ। ਬਸ ਰੱਬ ਦੇ ਘਰੇ ਦੇਰ ਜ਼ਰੂਰ ਹੈ, ਅੰਧੇਰ ਨਹੀਂ ਹੈਗਾ।
ਕਾਨੂੰ ਮੰਮੀ, ਇਹ ਸਾਰੀਆਂ ਕੁਦਰਤ ਦੀਆਂ ਖੇਡਾਂ ਨੇ, ਜਿਵੇਂ ਜਿਵੇਂ ਉਹ ਖਿਡਾਈ ਜਾਂਦਾ ਬੰਦਾ ਖੇਡੀ ਜਾਂਦਾ।
ਘਰ ਤਾਂ ਇਹੀ ਲੱਗਦਾ। ਓ ਬੰਤ!
ਬੇ ਕਿਹੜਾ ਭਾਈ ਲੰਘਿਆ?
ਓਏ ਹਾਂ ਭਾਈ, ਕਿਸ਼ਤ।
ਕਿਹੜੀ ਕਿਸ਼ਤ ਭਾਈ?
ਲੈ, ਇਹਦੀ ਕਿਹੜੀ ਕਿਸ਼ਤ? ਉਹ ਜਿਹੜਾ 10 ਲੱਖ ਦਾ ਲੋਨ ਲਿਆ ਸੀ ਬੈਂਕ ਤੋਂ, ਉਹ ਕੁੜੀ ਦੇ ਵਿਆਹ ਤੇ ਨਹੀਂ ਲਿਆ ਤੀ ਲੋਨ?
ਇੰਨਾ ਚਿਰ ਤਾਂ ਭਾਈ ਉਹਨੂੰ ਮੁੱਕੇ ਨੂੰ ਹੋ ਗਏ, ਹੁਣ ਪੈਸੇ ਕਾਹਦੇ ਨਾਂ ਦੇ?
ਉਹ ਪੈਸੇ ਭਾਈ, ਜਿਹੜਾ ਲੋਨ ਤੀ ਉਹ ਤੁਹਾਡੀ ਰਜਿਸਟਰੀ ਤੇ ਹੋਇਆ ਤੀ ਜ਼ਮੀਨ ਵਾਲੀ ਤੇ, ਬੰਦੇ ਤੇ ਥੋੜੀ ਹੋਇਆ ਤੀ ਵੀ ਬੰਦਾ ਮਰ ਕੇ ਲੋਨ ਮੁੱਕ ਜੂਗਾ। ਤੁਹਾਡੀ ਰਜਿਸਟਰੀ ਹਜੇ ਜ਼ਮੀਨ ਤਾਂ ਜਿਉਂਦੀ ਹੈ, ਉਹ ਤੇਰੇ ਨਾਂ ਤੇ ਹੈ ਭਾਈ, ਲੋਨ ਭਰੋ ਸਾਡਾ।
ਬਈ ਹੁਣ ਲੋਨ ਵੀ ਮੈਂ ਕਿੱਥੋਂ ਭਰਾਂ, ਮੇਰੇ ਕੋਲੇ ਕਾਹਦੀ ਕਮਾਈ ਹੈ?
ਉਹ ਕਮਾਈ ਜਿਹੜੀ ਮਰਜ਼ੀ ਹੋਵੇ ਭਾਈ ਨਾ ਹੋਵੇ, ਸਾਡੀ ਤਾਂ ਜ਼ਮੀਨ ਤੇ ਗਈ ਹੋਈ ਹੈ ਰਕਮ, ਸਾਡੀ ਤਾਂ ਰਕਮ ਮੋੜੋ ਬਸ। ਅਸੀਂ ਤਾਂ ਕਹਿ ਕੇ ਅੱਕ ਗਏ ਤੁਹਾਨੂੰ।
ਕੋਈ ਨਹੀਂ ਸਾਹਿਬ ਜੀ, ਸਾਨੂੰ ਟਾਈਮ ਦਿਓ, ਅਸੀਂ ਕਰਦੇ ਹਾਂ ਹੀਲਾ ਕੋਈ।
ਲੈ ਆਖੇ ਕਹਦੇ ਦੇ ਦਾਂਗੇ, ਉਹ ਅੱਜ ਤੱਕ ਪੰਜੀ ਦਿੱਤੀ ਹੈ ਤੁਸੀਂ ਨੇ? ਉਹ ਮੇਰੀ ਸਿੱਧੀ ਜੀ ਗੱਲ ਸੁਣ ਲਓ, ਜਾਂ ਤਾਂ ਸਾਡਾ ਲੋਨ ਮੋੜ ਦਿਓ, ਤੁਹਾਡੀ ਜ਼ਮੀਨ ਦੀ ਰਜਿਸਟਰੀ ਸਾਡੇ ਨਾਂ ਤੇ ਚੜ ਰਹੀ ਹੈ ਹੁਣ, ਨਹੀਂ ਅਸੀਂ ਜ਼ਮੀਨ ਦੀ ਕੁਰਕੀ ਕਰਾਂਗੇ।
ਕੋਈ ਗੱਲ ਨਹੀਂ ਭਾਈ, ਬਸ ਹੱਥ ਬੰਨ੍ਹ ਕੇ ਬੇਨਤੀ ਹੋਵੇ, ਅਸੀਂ ਕਰਦੇ ਹਾਂ ਕੋਈ ਹੀਲਾ।
ਭਾਈ ਦਿਨ ਦੋ ਨੇ ਤੁਹਾਡੇ ਲਵੇ, ਜਾਂ ਤਾਂ ਮੋੜ ਦੋ ਸਾਡੇ ਪੈਸੇ, ਨਹੀਂ ਉਦੋਂ ਬਾਅਦ ਅਸੀਂ ਤਾਂ ਜ਼ਮੀਨ ਦੀ ਕੁਰਕੀ ਕਰਾਂਗੇ। ਲੱਗੀ ਸਮਝ? ਐ ਨਹੀਂ ਮੋੜਦਾ ਤੁਸੀਂ ਪੈਸੇ, ਹੁਣ ਅਸੀਂ ਆਪਦੇ ਤਰੀਕੇ ਨਾਲ ਕਢਾਵਾਂਗੇ।
ਕੋਈ ਨਾ ਬੀਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਠੀਕ ਹੋ ਜਾਊਗਾ।
ਆ ਦੇਖ ਲੈ ਭਾਈ, ਆਪ ਪਤਾ ਨਹੀਂ ਕਿੱਥੇ ਫਿਰਦੀ ਹੋਣੀ ਧੱਕੇ ਖਾਂਦੀ। ਆ ਸਾਰੀ ਬਿਪਤਾ ਮੈਨੂੰ ਛੇੜ ਗਈ। ਇੱਥੇ ਪੈਸੇ ਵਾਲੇ ਬਾਹਰ ਤੋੜ ਤੋੜ ਖਾਂਦੇ ਨੇ, ਕੀ ਕੀ ਕੁਛ ਬੋਲਦੇ ਨੇ।
ਚੱਲ ਕੋਈ ਨਹੀਂ ਬੀਬੀ ਜੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਆਪਾਂ ਰਲ ਮਿਲ ਕੇ ਦੇ ਦਾਂਗੇ ਹੌਲੀ ਹੌਲੀ ਸਭ ਦੇ। ਐਵੇਂ ਨਾ ਟੈਨਸ਼ਨ ਲਿਆ ਕਰੋ ਤੁਸੀਂ।
ਟੈਨਸ਼ਨ ਕਿਵੇਂ ਨਾ ਲਵਾਂ ਪੁੱਤ, ਮੈਨੂੰ ਤਾਂ ਕੱਖੋਂ ਹੌਲਾ ਕਰ ਗਈ, ਨਾਲੇ ਕਿਸੇ ਮੂਹਰੇ ਝਾਕਣ ਜੋਗੀ ਨਹੀਂ ਛੱਡਿਆ ਮੈਨੂੰ, ਬਾਹਰ ਨਿਕਲਣ ਜੋਗੀ ਮੈਂ ਨਹੀਂ ਰਹੀ। ਦੇਣੇ ਲੈਣੇ ਆਏ ਉਦੋਂ ਬਾਹਰ ਤੋੜ ਤੋੜ ਖਾਂਦੇ ਨੇ।
ਕੋਈ ਨਾ ਬੀਬੀ, ਚੁੱਪ ਹੋ ਜਾ ਤੂੰ। ਇਹ ਹੁਣ ਤੇਰੇ ਸਾਰੇ ਥੋੜਾ ਜਿਹੜਾ ਕੁਝ ਹੋਇਆਗਾ। ਕੋਈ ਨਹੀਂ, ਆਪਾਂ ਰਲ ਮਿਲ ਕੇ ਕਰਦੇ ਹਾਂ ਕੋਈ ਨਾ ਕੋਈ ਹੀਲਾ।
ਕੋਈ ਨਾ ਬੀਬੀ ਜੀ।
ਇਹ ਪਤਾ ਨਹੀਂ ਕਿੱਥੇ ਰਹਿ ਗਏ, ਹਜੇ ਤੱਕ ਨਹੀਂ ਆਏ ਹੈਗੇ। ਜੇ ਫੋਨ ਕਰਦੀ ਆ, ਫੋਨ ਨਹੀਂ ਚੱਕਦੇ ਹੈਗੇ। ਜੇ ਕੁਝ ਕਹਿੰਦੀ ਆ ਤਾਂ ਚਾਰੇ ਪੈਰ ਚੱਕ ਕੇ ਪੈ। ਆ ਗਏ ਤੁਸੀਂ? ਕਿੱਥੇ ਰਹਿ ਗਏ ਸੀ?
ਹਾਂ, ਆ ਗਿਆ।
ਕਿੱਥੇ ਰਹਿ ਗਏ ਸੀ ਤੁਸੀਂ?
ਉਹ ਉਰੀ ਸੀਗਾ। ਨਾਲੇ ਹਰੇਕ ਗੱਲ ਤੈਨੂੰ ਪੁੱਛ ਕੇ ਕਰਿਆ ਕਰਾਂ ਮੈਂ, ਕਿੱਥੇ ਜਾਵਾਂ ਕਿੱਥੇ ਆਵਾਂ?
ਫਿਰ ਇਹ 'ਚ ਖਿੱਚਦੇ ਕਿਉਂ ਹੋ ਤੁਸੀਂ? ਹਰ ਗੱਲ ਤੇ ਮੈਨੂੰ ਚਾਰੇ ਪੈਰ ਚੱਕ ਕੇ ਪੈ ਜਾਂਦੇ ਹੋਗੇ। ਹੁਣ ਮੈਂ ਤੁਹਾਨੂੰ ਪੁੱਛ ਵੀ ਨਹੀਂ ਸਕਦੀ ਹੈਗੀ?
ਮੈਨੂੰ ਨਾ ਬਾਹਲੀ ਰੋਕ ਟੋਕ ਜੀ ਨਾ ਕਰਿਆ ਕਰ, ਆਪਦੇ ਕੰਮ ਤੱਕ ਮਤਲਬ ਰੱਖਿਆ ਕਰ, ਐਵੇਂ ਚੰਗਾ ਨਹੀਂ ਲੱਗਦਾ।
ਸ਼ੈਂਟੀ, ਹੱਦ ਕਰੀ ਜਾਣਾ ਤੂੰ ਵੀ। ਤੈਨੂੰ ਪਤਾ ਮੈਂ ਕਦੋਂ ਦੀ ਤੇਰੀ ਵੇਟ ਕਰ ਰਹੀ ਹਾਂ ਇੱਥੇ? ਮੈਂ ਤੇਰੇ ਕਰਕੇ ਕੁਝ ਖਾਇਆ ਪੀਆ ਵੀ ਨਹੀਂ ਹੈਗਾ।
ਖਾ ਲਾਂ ਦੀ ਫਿਰ, ਤੇਰੇ ਕੀ ਹੱਥ ਫੜੇ ਸੀ ਮੈਂ? ਰੋਟੀ ਨਹੀਂ ਖਾਧੀ ਮੈਂ।
ਇਹ ਕਿਵੇਂ ਦੀਆਂ ਗੱਲਾਂ ਕਰ ਰਹੇ ਸ਼ੈਂਟੀ?
ਹਾਂ, ਇਹਦੇ ਚ ਗਲਤ ਵੀ ਕੀ ਗਿਆ? ਤੂੰ ਨਾ ਬੜਾ ਜ਼ਿਆਦਾ ਬੋਲਣ ਲੱਗ ਗਈ।
ਜ਼ਿਆਦੇ ਨੂੰ ਕੀ ਆ? ਕਿਉਂ ਹੁਣ ਮੈਂ ਤੁਹਾਨੂੰ ਪੁੱਛ ਵੀ ਨਹੀਂ ਸਕਦੀ ਹੈਗੀ? ਨਾਲੇ ਜੇ ਮੈਂ ਨਹੀਂ ਪੁੱਛੂੰਗੀ ਤਾਂ ਹੋਰ ਕੌਣ ਪੁੱਛੂਗਾ? ਚਲ ਠੀਕ ਆ ਯਾਰ, ਜੇ ਤੈਨੂੰ ਮੇਰਾ ਪੁੱਛਣਾ ਚੰਗਾ ਨਹੀਂ ਨਾ ਲੱਗਦਾ, ਅੱਗੇ ਤੋਂ ਬਾਅਦ ਕਦੇ ਵੀ ਮੈਂ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕਰਦੀ ਹੈਗੀ। ਹੁਣ ਇਹ ਦੱਸੋ, ਰੋਟੀ ਪਾ ਲਿਆਵਾਂ ਮੈਂ?
ਉਹ ਮੈਨੂੰ ਨਹੀਂ ਭੁੱਖਾ, ਨਾਲੇ ਮੈਂ ਬਾਹਰੇ ਖਾ ਕੇ ਆਇਆ, ਆਪਦਾ ਖਾ ਲਾ ਨਾਲੇ।
ਇਹ ਕੀ ਗੱਲ ਬਣੀ? ਤੁਹਾਡੇ ਕਰਕੇ ਕਦੋਂ ਦੀ ਮੈਂ ਭੁੱਖੀ ਤੇ ਹੀ ਬੈਠੀ ਰਹੀ, ਹੁਣ ਕਹਿੰਦੇ ਕਿ ਮੈਂ ਰੋਟੀ ਨਹੀਂ ਖਾਣੀ।
ਉਹ ਮੇਰਾ ਦਿਮਾਗ ਨਾ ਖਰਾਬ ਕਰ, ਜੇ ਤੈਨੂੰ ਭੁੱਖਾ ਖਾ ਲਾ। ਲੱਗੀ ਆ ਰੋਟੀਆਂ ਦੀ।
ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਇਹ ਇੰਨਾ ਕਿਵੇਂ ਬਦਲੀ ਜਾਂਦਾ ਦਿਨੋਂ ਦਿਨ। ਮੈਂ ਤਾਂ ਕੁਝ ਕਿਹਾ ਵੀ ਨਹੀਂ ਹੈਗਾ। ਉੱਤੋਂ ਦੀ ਅੱਜ ਹਾਲਤ ਵੀ ਇਹਨੇ ਕਿਵੇਂ ਦੀ ਕਰ ਰੱਖੀ ਆ। ਐਵੇਂ ਕਿੰਨਾ ਕੁ ਟਾਈਮ ਚੱਲਦਾ ਰਹੂਗਾ? ਕਰਦੀ ਹਾਂ ਇਹਦੇ ਨਾਲ ਗੱਲ ਮੈਂ।
ਬਸ ਤੁਰ ਵੀ ਚੱਲੇ ਮਿੰਟ 'ਚ ਹੀ।
ਉਹ ਬੀਬੀ ਜੀ, ਫਿਰ ਤੁਹਾਨੂੰ ਪਤਾ ਮੰਮੀ ਜੀ ਘਰੇ ਉਡੀਕਦੇ ਹੋਣੇ।
ਚੱਲ ਠੀਕ ਹੈ ਭਾਈ, ਊਂ ਇੱਕ ਗੱਲ ਕਹਾਂ?
ਹਾਂਜੀ।
ਤੁਹਾਡੇ ਨਾਲ ਨਾ ਮੇਰਾ ਜੀ ਲੱਗਿਆ ਹੋਇਆ ਸੀ, ਨਹੀਂ ਤਾਂ ਮੈਂ ਕੱਲੀ ਕਾਂਵਲਿਆਂ ਵਾਂਗੂ ਬੈਠੀ ਰਹਿੰਦੀ ਹਾਂ।
ਓਹੋ ਬੀਬੀ ਜੀ, ਫਿਰ ਤੁਸੀਂ ਸਾਡੇ ਨਾਲ ਹੀ ਵਗ ਚੱਲੋ। ਮੇਰੀ ਮੰਮੀ ਜੀ ਦਾ ਤਾਂ ਸੁਭਾਅ ਬਾਹਲਾ ਹੀ ਚੰਗਾ, ਉਹਨਾਂ ਨੇ ਕੁਛ ਨਹੀਂ ਕਹਿਣਾ।
ਨਹੀਂ ਪੁੱਤ, ਕਹਿੰਦੀ ਤਾਂ ਨਹੀਂ, ਪਰ ਫਿਰ ਵੀ ਮੈਂ ਚੰਗੀ ਨਹੀਂ ਲੱਗਦੀ ਹੈਗੀ ਤੁਹਾਡੇ ਨਾਲ ਜਾਂਦੀ। ਚੱਲ ਕੋਈ ਨਾ, ਜੇ ਮੈਨੂੰ ਲੋੜ ਪਈ ਨਾ, ਮੈਂ ਫੋਨ ਕਰਕੇ ਬੁਲਾ ਲੂੰਗੀ ਤੁਹਾਨੂੰ, ਤੁਸੀਂ ਗੇੜਾ ਮਾਰ ਜਿਓ।
ਠੀਕ ਹੈ ਬੀਬੀ ਜੀ।
ਕੋਈ ਗੱਲ ਨਹੀਂ ਬੀਬੀ, ਜਦੋਂ ਮਰਜ਼ੀ ਫੋਨ ਕਰ ਦਿਓ, ਅਸੀਂ ਆ ਜਾਂਗੇ ਉਰੇ।
ਚੰਗਾ, ਜਾਓ।
ਚੰਗਾ ਬੀਬੀ।
ਆਹ ਦੇਖ ਲੈ, ਮੈਨੂੰ ਵੀ ਚੰਗੇ ਮਾੜੇ ਦੀ ਜਮੀ ਪਰਖ ਨਹੀਂ ਸੀ। ਇੱਕ ਤਾਂ ਆਹ ਕੁੜੀ ਸੀ ਜਿਹਤੇ ਮੈਂ ਇੰਨੇ ਅੱਤਿਆਚਾਰ ਕੀਤੇ, ਫੇਰ ਵੀ ਉਹਦੇ ਦਿਲ 'ਚ ਅੱਜ ਮੇਰੇ ਲਈ ਸਤਿਕਾਰ ਹੈ। ਇੱਕ ਉਹ ਸੀ ਜਿਹੜੀ ਆਪਦੀ ਢਿੱਡੋਂ ਜੰਮੀ ਸੀ, ਉਹ ਮੇਰੇ ਨਾਲ ਕੀ ਕੁਛ ਕਰਕੇ ਗਈ ਹੈ। ਇੱਕ ਵਾਰੀ ਸੋਚਿਆ ਵੀ ਨਹੀਂ ਸੀ ਮੈਂ ਕਦੇ ਵੀ ਮੇਰੀ ਆਪਦੀ ਜੰਮੀ ਆਹ ਕੁਛ ਕਰਕੇ ਜਾਊ ਮੇਰੇ ਨਾਲ।
ਕੀ ਕਰਾਂ ਮੈਂ? ਮੇਰੇ ਤਾਂ ਅੱਜ ਮਾਂ ਨੂੰ ਮਿਲਣ ਨੂੰ ਬਾਹਲਾ ਹੀ ਦਿਲ ਕਰੀ ਜਾ ਰਿਹਾ। ਮੈਂ ਜਾ ਹੀ ਨਾ ਆਵਾਂ ਮਾਂ ਕੋਲੇ? ਨਹੀਂ ਨਹੀਂ, ਪਰ ਮੈਂ ਜਾਊਂਗੀ ਵੀ ਕਿਹੜੇ ਮੂੰਹ ਨਾਲ, ਕਿਵੇਂ ਜਾਊਂਗੀ ਉੱਥੇ? ਐਂ ਕਰਦੀ ਹਾਂ, ਇੱਕ ਵਾਰ ਨਾ ਮੈਂ ਇਹਦੇ ਬਾਰੇ ਸ਼ੈਂਟੀ ਨਾਲ ਗੱਲ ਕਰਦੀ ਆਂਗੀ। ਹਾਂ, ਇਹੀ ਸਹੀ ਰਹੂਗਾ। ਕੀ ਕਰ ਰਹੇ ਹੋ?
ਕੁਝ ਨਹੀਂ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਆ?
ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਮੇਰਾ ਨਾ ਅੱਜ ਮਾਂ ਨੂੰ ਮਿਲਣ ਦਾ ਬਹੁਤ ਦਿਲ ਕਰ ਰਿਹਾ, ਵੀ ਜੇ ਤੁਸੀਂ ਮੈਨੂੰ ਮੇਰੀ ਮਾਂ ਨਾਲ ਮਿਲਵਾ ਲਿਆਉਂਦੇ।
ਅੱਛਾ, ਤੈਨੂੰ ਕੀ ਲੱਗਦਾ, ਤੈਨੂੰ ਉਹ ਜੱਫੀ ਪਾਊਗੀ? ਭੁੱਲ ਜਾ, ਉਹਨੇ ਤੇਰੇ ਕਨੀ ਹੁਣ ਦੇਖਣਾ ਵੀ ਨਹੀਂ।
ਫਿਰ ਹੁਣ ਮੈਂ ਕੀ ਕਰਾਂ?
ਕਹਿੰਦੀ ਮੈਂ ਕੀ ਕਰਾਂ, ਜਾ ਕੇ ਕੰਮ ਕਾਰ ਕਰ ਲਾ।
ਚਲੋ ਠੀਕ ਆ। ਹੁਣ ਮੈਂ ਕੀ ਕਰਾਂ? ਹਾਂ, ਮੈਂ ਨਾ ਐਂ ਕਰਦੀ ਹਾਂ, ਸੁਮਨ ਨੂੰ ਫੋਨ ਲਾ ਕੇ ਪੁੱਛ ਲੈਂਦੀ ਹੈਗੀ ਮਾਂ ਦਾ ਹਾਲ ਚਾਲ, ਉਹ ਦੱਸ ਦੂਗੀ ਕਿ ਮਾਂ ਕਿਵੇਂ ਆ।
ਆ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ।
ਹਾਂਜੀ, ਕੌਣ?
ਸੁਮਨ, ਮੈਂ ਤੇਰੀ ਦੀਦੀ ਬੋਲਦੀ ਆ ਪ੍ਰਵੀਨ।
ਅੱਛਾ, ਹਾਂਜੀ ਦੀ, ਕਿਵੇਂ ਹੋ ਤੁਸੀਂ?
ਮੈਂ ਵਧੀਆ, ਤੂੰ ਦੱਸ ਕਿਵੇਂ ਆ?
ਦੀਦੀ, ਮੈਂ ਵੀ ਵਧੀਆ।
ਤੇ ਘਰੇ ਸਾਰੇ ਠੀਕ ਠਾਕ ਨੇ? ਮਾਂ ਕਿਵੇਂ ਆ?
ਹਾਂਜੀ, ਘਰੇ ਸਾਰੇ ਠੀਕ ਨੇ ਤੇ ਬੀਬੀ ਜੀ ਵੀ ਠੀਕ ਨੇ।
ਤੇ ਬਾਪੂ ਜੀ ਹੋਰੀ, ਉਹ ਵੀ ਠੀਕ ਠਾਕ ਨੇ?
ਬਾਪੂ ਜੀ? ਦੀਦੀ, ਬਾਪੂ ਜੀ ਦੀ ਤਾਂ ਤੁਹਾਡੇ ਜਾਣ ਤੋਂ ਬਾਅਦ ਡੈਥ ਹੋ ਗਈ ਸੀ।
ਕੀ? ਇਹ ਕੀ ਕਹਿ ਰਹੀ ਹੈ ਸੁਮਨ ਤੂੰ?
ਹਾਂਜੀ ਦੀ।
ਪਰ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਇੰਨਾ ਕੁਝ ਹੋ ਗਿਆ ਤੇ ਉਹਨਾਂ ਦੀ ਮੌਤ ਕਿਵੇਂ ਹੋਈ?
ਦੀਦੀ ਜੀ, ਬਾਪੂ ਜੀ ਨੂੰ ਅਟੈਕ ਆ ਗਿਆ ਸੀਗਾ।
ਹਾਏ ਮੈਂ ਮਰ ਜਾਵਾਂ। ਤੇ ਹੁਣ ਮਾਂ ਕਿੱਥੇ ਆ?
ਬੀਬੀ ਜੀ ਕੋਲ ਕਿਹਨੇ ਹੋਣਾ ਜੀ, ਉਹ ਇਕੱਲੇ ਹੀ ਨੇਗੇ, ਉਹਨਾਂ ਕੋਲ ਕੋਈ ਨਹੀਂ ਹੈਗਾ।
ਚੱਲ ਸੁਮਨ, ਇੱਕ ਕੰਮ ਕਰੇਂਗੀ ਤੂੰ?
ਹਾਂਜੀ ਦੀ।
ਮੇਰੀ ਭੈਣ ਬਣ ਕੇ ਨਾ ਮਾਂ ਦਾ ਧਿਆਨ ਰੱਖੀ।
ਠੀਕ ਹੈ ਜੀ।
ਚੱਲ ਠੀਕ ਆ, ਬਾਕੀ ਦੀ ਗੱਲ ਮੈਂ ਤੇਰੇ ਨਾਲ ਫੇਰ ਕਰਦੀ ਆ।
ਠੀਕ ਹੈ ਦੀਦੀ ਜੀ।
ਤੂੰ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਸੀਗੀ?
ਉਹ ਤਾਂ ਜੀ ਪ੍ਰਵੀਨ ਦੀਦੀ ਦਾ ਫੋਨ ਆ ਗਿਆ ਸੀ।
ਪ੍ਰਵੀਨ ਦਾ? ਉਹਨੇ ਕਾਹਦੇ ਵਾਸਤੇ ਫੋਨ ਕੀਤਾ ਹੈ?
ਹਾਂਜੀ। ਉਹ ਕੁਝ ਨਹੀਂ ਜੀ, ਬਸ ਊਂ ਹਾਲ ਚਾਲ ਪੁੱਛ ਰਹੇ ਸੀਗੇ।
ਮੈਨੂੰ ਲੱਗਦਾ ਤੇਰੇ ਵੀ ਦਿਮਾਗ 'ਚ ਫਰਕ ਪੈ ਗਿਆ। ਉਹਨੇ ਹਾਲ ਚਾਲ ਪੁੱਛਣ ਨੂੰ ਕੋਈ ਚੱਜ ਦਾ ਕੰਮ ਕੀਤਾ ਹੈਗਾ? ਸਾਰਿਆਂ ਤੇ ਇੱਜ਼ਤ ਰੋਲ ਕੇ ਚਲੇ ਗਈ ਉਹ।
ਪਰ ਹੁਣ ਜੀ ਮੈਂ ਵੀ ਕੀ ਕਰਦੀ, ਜਦੋਂ ਫੋਨ ਆ ਗਿਆ, ਬੀਬੀ ਜੀ ਬਾਰੇ ਪੁੱਛ ਰਹੇ ਸੀ।
ਹੁਣ ਉਹਨੂੰ ਬੀਬੀ ਜੀ ਦਾ ਫਿਕਰ ਖਾਣ ਲੱਗ ਗਿਆ। ਗੱਲ ਸੁਣ, ਅੱਜ ਹੀ ਫੋਨ ਆਇਆ ਸੀ ਕਿ ਪਹਿਲਾਂ ਵੀ ਮਾਰਦੀਆਂ ਗੱਲਾਂ ਉਹਦੇ ਨਾਲ ਤੂੰ?
ਨਹੀਂ ਨਹੀਂ ਜੀ, ਹੁਣੇ ਫੋਨ ਆਇਆ ਸੀ ਉਹਨਾਂ ਦਾ।
ਤੂੰ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਐ। ਤੇਰੇ ਨਾਲ ਕੀ ਕੁਛ ਕੀਤਾ ਉਹਨਾਂ ਨੇ, ਫਿਰ ਵੀ ਤੈਨੂੰ ਉਹਨਾਂ ਦਾ ਮੋਹ ਮਾਰਦਾ ਰਹਿੰਦਾ ਹੈਗਾ।
ਮੈਂ ਵੀ ਕੀ ਕਰਾਂ ਜੀ, ਪਰ ਜਿਵੇਂ ਦੇ ਮਰਜ਼ੀ ਨੇ, ਹੈਗੇ ਤਾਂ ਉਹ ਮੇਰੇ ਆਪਣੇ ਹੀ ਨੇ।
ਉਹਦਾ ਤੇਰੀ ਗੱਲ ਠੀਕ ਹੈ। ਚੱਲ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਨਾਲੇ ਗੱਲ ਸੁਣ ਮੇਰੀ, ਅੱਜ ਤੋਂ ਬਾਅਦ ਤੈਨੂੰ ਕੋਈ ਲੋੜ ਨਹੀਂ ਉਹਦੇ ਨਾਲ ਗੱਲਾਂ ਬਾਤਾਂ ਕਰਨ ਦੀ। ਜਿਹੜੀ ਆਪਦੀ ਮਾਂ ਦੀ ਨਹੀਂ ਹੋਈ ਹੈਗੀ, ਉਹ ਤੇਰੀ ਕੀ ਹੋਊਗੀ?
ਠੀਕ ਹੈ ਜੀ, ਮੈਂ ਅੱਜ ਤੋਂ ਬਾਅਦ ਉਹਨਾਂ ਨਾਲ ਗੱਲ ਨਹੀਂ ਕਰਦੀ।
ਚੱਲ ਚੰਗਾ, ਜੇ ਫੋਨ ਆ ਵੀ ਗਿਆ ਨਾ, ਚੱਕੀ ਨਾ ਉਹਦਾ ਫੋਨ ਕਦੇ।
ਠੀਕ ਹੈ ਜੀ। ਹੁਣ ਮੈਂ ਕੀ ਕਰਾਂ? ਆਖਰ ਨੂੰ ਪ੍ਰਵੀਨ ਦੀਦੀ, ਉਹ ਵੀ ਤਾਂ ਮੇਰੀ ਆਪਣੀ ਓ ਆ।
ਮਾਂ।
ਨਾ ਤੈਨੂੰ ਕਿਹਨੇ ਕਿਹਾ? ਤੇਰੀ ਹਿੰਮਤ ਕਿਵੇਂ ਹੋਈ ਉਰੇ ਆਉਣ ਦੀ? ਨੀ ਕਾਲੇ ਮੂੰਹ ਆਈ ਹੈ, ਮੇਰੇ ਲਈ ਤਾਂ ਉਦੋਂ ਹੀ ਮਰ ਗਈ ਤੀ ਤੂੰ ਜਿੱਦੇ ਘਰ ਛੱਡ ਕੇ ਗਈ ਤੀ।
ਨਾ ਮਾਂ, ਐ ਨਾ ਕਹਿ। ਆ ਦੇਖ, ਮੈਂ ਤੇਰੇ ਅੱਗੇ ਹੱਥ ਜੋੜਦੀ ਆ ਮਾਂ, ਤੇਰੇ ਪੈਰ ਫੜਦੀ ਆ। ਮੰਨਦੀ ਆ ਮੈਥੋਂ ਗਲਤੀ ਹੋ ਗਈ, ਮੈਂ ਬਹੁਤ ਵੱਡੀ ਗਲਤੀ ਕੀਤੀ। ਪਰ ਸੱਚ ਦੱਸਾਂ ਨਾ, ਜਦੋਂ ਦਾ ਮੈਨੂੰ ਬਾਪੂ ਬਾਰੇ ਪਤਾ ਲੱਗਿਆ, ਮੇਰਾ ਕਿਤੇ ਜੀ ਨਹੀਂ ਲੱਗਦਾ, ਮੈਨੂੰ ਮਾਫ ਕਰ ਦੇ ਮਾਂ।
ਨਹੀਂ।
ਤੈਨੂੰ ਮੈਂ ਕੱਲੀ ਨੂੰ ਨਹੀਂ ਛੱਡ ਸਕਦੀ।
ਤੇਰੇ ਮੂਹਰੇ ਹੱਥ ਬੰਨ੍ਹੇ, ਨਾ ਤਾਂ ਤੈਂ ਮੇਰੇ ਬਾਰੇ ਸੋਚਿਆ, ਨਾ ਤੇਰੇ ਬਾਪੂ ਬਾਰੇ ਸੋਚਿਆ। ਮੇਰਾ ਤਾਂ ਤੂੰ ਸਭ ਕੁਝ ਹੀ ਲੁੱਟ ਪੱਟ ਲਿਆ। ਵਗ ਜਾ ਉਰੋਂ, ਵਗ ਜਾ ਮੇਰੇ ਘਰੋਂ।
ਮਾਂ ਦੇਖ, ਇੱਕ ਵਾਰ ਤੂੰ ਮੇਰੇ ਬਾਰੇ ਤਾਂ ਸੋਚ ਲਾ, ਸਮਝ ਲਾ ਨਾ ਕਿ ਹੋ ਗਈ ਗਲਤੀ, ਆਖਰ ਨੂੰ ਤੇਰੀ ਧੀ ਆ ਮੈਂ, ਇੰਨਾ ਕੁ ਤਾਂ ਮੰਨ।
ਮੈਨੂੰ ਐ ਦੱਸ, ਇਹ ਗਲਤੀ ਹੈ? ਇਹਨੂੰ ਗਲਤੀ ਕਹਿੰਦੇ ਨੇ? ਨਹੀਂ, ਗਲਤੀ ਨਹੀਂ, ਗੁਨਾਹ ਕਰਿਆ ਤੈਂ, ਗੁਨਾਹ, ਗੁਨਾਹ ਕਰਿਆ ਤੈਂ, ਗੁਨਾਹ।
ਮਾਂ, ਬੇਸ਼ੱਕ ਨਾ ਤੂੰ ਮੈਨੂੰ ਸਾਰੇ ਪਿੰਡ ਦੇ ਸਾਹਮਣੇ ਜਲੀਲ ਕਰ ਦੇ, ਪਰ ਮੈਂ ਫੇਰ ਵੀ ਤੇਰੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ। ਬਸ ਇੱਕ ਵਾਰ ਮੈਨੂੰ ਗਲੇ ਲਾ ਲਾ ਮਾਂ।
ਮੇਰੇ ਮੂਹਰੇ ਹੱਥ ਨਾ ਬੰਨ੍ਹ ਤੂੰ ਨਾ ਮੇਰੀ ਦੇ ਦੋ, ਵਗ ਜਾ ਇੱਥੋਂ।
ਮਾਂ, ਮਾਂ, ਨਾ ਐ ਨਾ ਕਰ। ਮਾਂ, ਦੇਖ ਮੇਰੀ ਗੱਲ ਤਾਂ ਸੁਣ। ਮਾਂ, ਮਾਂ, ਐ ਨਾ ਕਰ। ਮਾਂ, ਗੇਟ ਤਾਂ ਖੋਲ ਦੇ ਇੱਕ ਵਾਰ। ਮਾਂ, ਮਾਂ, ਇੱਕ ਵਾਰ ਗੇਟ ਤਾਂ ਖੋਲ। ਇੰਨੇ ਵੱਡੇ ਘਰ 'ਚ ਮੇਰੀ ਕੱਲੀ ਮਾਂ ਰਹਿ ਗਈ। ਮਾਂ, ਇੱਕ ਵਾਰੀ ਸੁਣ ਤਾਂ ਲੈ, ਗੇਟ ਤਾਂ ਖੋਲ ਦੇ, ਬਸ ਇੱਕ ਵਾਰ ਮੈਨੂੰ ਗਲੇ ਲਾ ਲਾ ਮਾਂ, ਫਿਰ ਮੈਂ ਤੈਨੂੰ ਕਦੇ ਨਹੀਂ ਕਹਿੰਦੀ। ਮਾਂ, ਸੁਣ ਲੈ ਨਾ ਇੱਕ ਵਾਰ। ਪਰ ਮਾਂ ਵੀ ਮੇਰੀ ਕਿਉਂ ਸੁਣੂਗੀ? ਮਾਂ ਆਪਦੀ ਜਗ੍ਹਾ ਬਿਲਕੁਲ ਸਹੀ ਆ। ਜੋ ਮੈਂ ਕੰਮ ਕੀਤਾ, ਇਹ ਤਾਂ ਮਾਫੀ ਦੇ ਲਾਇਕ ਵੀ ਨਹੀਂ।
ਕਿਹੜਾ ਵੇਲਾ ਹੋ ਗਿਆ ਘਰੋਂ ਗਈ ਨੂੰ, ਨਾ ਮੰਨੇ ਰੋਟੀ ਨਾ ਟੁੱਕ। ਆਉਂਦੇ ਕੋਈ ਨਾ, ਉਹਨੂੰ ਤਾਂ ਦੇਖ ਅੱਜ। ਹਲਾ ਆ ਗਈ, ਤੈਨੂੰ ਪੁੱਛ ਰਿਹਾ।
ਕੀ ਹੋਇਆ?
ਕਿੱਥੇ ਨਿਕਲੀ ਸੀ?
ਮੈਂ ਕਿੱਥੇ ਨਿਕਲਣਾ, ਇੱਥੇ ਸੀ। ਨਾ ਤੁਸੀਂ ਐਂ ਬੋਲ ਰਹੇ ਹੋਗੇ।
ਬੋਲਾਂ ਨਾ ਹੋਰ ਕੀ ਕਰਾਂ? ਤੜਕੀ ਦਾ ਬੈਠਾ ਭੁੱਖਣ ਭਾਣਾ ਮੈਂ।
ਲੈ ਦੱਸ, ਇਹ 'ਚ ਮੇਰੀ ਗਲਤੀ ਹੈ ਕੋਈ? ਫਿਰ ਤੁਸੀਂ ਕਿਹੜਾ ਮੈਨੂੰ ਕੋਈ ਸੌਦਾ ਪੱਤਾ ਲਿਆ ਕੇ ਦਿੱਤਾ ਵੀ ਮੈਂ ਤਾਂ ਰੋਟੀ ਟੁੱਕ ਬਣਾ ਦਿੰਦੀ।
ਉਹ ਸੌਦੇ ਪੱਤੇ ਨਹੀਂ ਸਾਡਾ, ਜਿਹੜੀ ਤੈਨੂੰ ਮੈਂ ਗੱਲ ਪੁੱਛ ਰਿਹਾ, ਗਈ ਕਿੱਥੇ ਸੀ ਮੈਨੂੰ ਐਸਾ।
ਮੈਂ ਆਪਦੀ ਮਾਂ ਨੂੰ ਮਿਲਣ ਗਈ ਸੀਗੀ।
ਅੱਛਾ, ਮਾਂ ਨੂੰ ਮਿਲਣ। ਫਿਰ ਤਾਂ ਵਰੀ ਦੇ ਦੇਣੀ ਮਾਂ ਨੇ। ਕੀ ਲੈ ਗਈ ਹੈ ਮਾਂ ਕੋਲੋਂ?
ਕਿਉਂ, ਹੁਣ ਮੈਂ ਆਪਦੀ ਮਾਂ ਨੂੰ ਵੀ ਨਹੀਂ ਮਿਲਣ ਜਾ ਸਕਦੀ?
ਮੇਰੀ ਨਾ ਗੱਲ ਸੁਣ ਲੈ ਕੰਨ ਖੋਲ ਕੇ, ਜੇ ਅੱਜ ਤੋਂ ਬਾਅਦ ਆਪਦੀ ਮਾਂ ਕੋਲੇ ਗਈ ਆ, ਲੱਤਾਂ ਵੱਢ ਦੂੰ ਤੇਰੀਆਂ। ਲੱਗੀ ਆ ਮਾਂ ਨੂੰ ਮਿਲਣ ਦੀ।
ਸ਼ਾਂਟੀ, ਸੱਚ ਦੱਸਾਂ ਨਾ, ਤੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਗਿਆ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਓਏ ਉਮੀਦ ਮਤ ਛੱਡ ਆਪਦਾ, ਮੇਰਾ ਤਾਂ ਹਿਸਾਬ ਲਾ ਲਈ, ਜੇ ਘਰੋਂ ਪੈਰ ਬਾਹਰ ਰੱਖਿਆ, ਲੱਤਾਂ ਵੱਢ ਦੂੰ ਤੇਰੀਆਂ ਲੱਤਾਂ। ਲੱਗੀ ਆ ਮਾਂ ਨੂੰ ਮਿਲਣ ਦੀ।
ਇਹ ਸਭ ਹੋ ਕੀ ਰਿਹਾ ਮੇਰੇ ਨਾਲ? ਮੈਂ ਤਾਂ ਸਮਝ ਤੋਂ ਹੀ ਬਾਹਰ ਆ। ਜਿਹੜੇ ਮੁੰਡੇ ਪਿੱਛੇ ਮੈਂ ਆਪਦਾ ਘਰ ਬਾਰ ਛੱਡਿਆ, ਆਪਦੇ ਮਾਂ ਪਿਓ ਛੱਡੇ, ਅੱਜ ਉਹ ਮੇਰੇ ਨਾਲ ਕੀ ਕਰ ਰਿਹਾ? ਮੇਰੀ ਉਹ ਕਿਸਮਤ ਮਾੜੀ ਆ ਜਿਹੜੀ ਮੈਂ ਜਿਹਦੇ ਮਗਰ ਲੱਗ ਕੇ ਆ ਗਈ।